ਮਿੱਟੀ ਦੀ ਮੁੱਠ ਹੈ, ਕੋਈ ਆਖਦਾ ਘਰ ਭਗਵਾਨ ਦਾ ਏ, ਕੋਈ ਆਖਦਾ ਇਸ ਕਰਨ ਵਾਲਾ ਸਭ ਕੁਝ ਜਾਣ।
ਵਾਹਿਗੁਰੂ ਜੀ ਕੀ ਫਤਿਹ। ਇਸ ਪੜਾਅ ਦੇ ਸਮੇਂ ਦਾਤਾ ਜੀ ਮਿਹਰ ਦੀ ਨਜ਼ਰ ਦੇ ਨਾਲ ਬਰਕਤਾਂ ਪਾ ਕੇ ਪਰਿਵਾਰ ਨੂੰ ਨਵਾਜਣ। ਹੋਰ ਮੇਰੀਆਂ ਭੈਣਾਂ ਮਾਤਾਵਾਂ ਵੱਲੋਂ ਮਾਇਆ ਆਈ, ਬਾਬਾ ਜੀ ਦਰ ਤੇ ਪ੍ਰਵਾਨ ਕਰਨ। ਆਓ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੁਲਤਾਨਪੁਰ ਦੀ ਮਹਾਨ ਧਰਤੀ ਤੋਂ ਰਵਾਨਗੀ ਪਾਈ।
ਮੀਆਂ ਮੀਰ ਨੇ, ਮੀਆਂ ਮੀਰ ਨੇ ਪ੍ਰੀਤਾਂ ਪਾਈਆਂ, ਹੋਲੇ ਦੇ ਉੱਤੇ ਗੱਲਾਂ ਕੀਤੀਆਂ। ਦਿੱਲੀ ਲਾਹੌਰ ਨੂੰ ਮੈਂ
ਨਹੀਂ, ਮੈਂ 1 ਮਿੰਟ ਵਜਾਦਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਸਤਿਨਾਮ ਸਤਿਨਾਮ ਨਾਮ ਜੀ ਵਾਹਿਗੁਰੂ।
ਤੇ ਉੱਥੋਂ ਦੇ ਸਮੂਹ ਬਲਾਕ ਵਾਲੀ ਸੰਗਤ ਸੇਵਾਦਾਰਾਂ ਵੱਲੋਂ ਜਿਹੜਾ ਚਾਹ ਬਦਾਣੇ ਦਾ ਲੰਗਰ ਚੱਲ ਰਿਹਾ, ਇੱਥੇ 2 ਮਿੰਟ ਲਈ ਭਾਈ ਗੁਰਜੀਤ ਸਿੰਘ ਜੀ ਆਏ ਨੇ, ਉਹ ਆਪ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਵੀ ਜੋੜਨਗੇ। ਸੋ ਆਓ, ਦੋ ਸੇਵਾਦਾਰਾਂ ਨੇ ਸੇਵਾ ਭੇਜੀ ਹੈ, ਜਿਨ੍ਹਾਂ ਨੇ ਹਜੇ ਲਿਖਾਉਣੀ ਹੈ ਉਹ ਵੀ ਲਿਖਾ ਸਕਦੇ ਹੋ। ਉਹਨਾਂ ਵੱਲੋਂ ਜੋ ਪੰਜ ਪਿਆਰਿਆਂ ਦੀ ਸੇਵਾ ਵੀ ਕਰ ਰਹੇ ਨੇ, ਇੱਕ ਖੰਡ ਦਾ ਗੱਟਾ।